ਚੰਡੀ ਦੀਵਾਰ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗੋਤੀ ਜੀ ਸਹਾਈ ਵਾਰ ਸ੍ਰੀ ਭਗੋਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗੋਤੀ ਸਿਮਰਕੇ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ RAM DAS ਹੋਈ ਸਹਾਈ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਾਇ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੈ ਕਰਨੋਂ ਨਿਦਿਆਵੇ ਧਾਏ ਸਭ ਥਾਈ ਹੋਏ ਸੁਹਾਏ ਪਉੜੀ ਖੰਡਾ ਪ੍ਰਥਮ ਮਨਾਇ ਕੈ ਜਿਨ ਸਭ ਸੈਸਾਰੂ ਪਾਇਆ ਬ੍ਰਹਮਾ ਵਿਸ਼ਨ ਮਹੇਸਾਜ ਕੁਦਰਤ ਦਾ ਖੇਲ ਬਣਾਇਆ ਸਿੰਧ ਪਰਬਤ ਮੇਦਨੀ ਬਿੰਥਮ ਮੰਗ ਕਰਨ ਰਹਾਇਆ ਸਿਰਜੇ ਦਾਨੂ ਦੇਵ ਤੇ ਤਿਨ ਅੰਦਰ ਬਾਦ ਰਚਾਇਆ ਤੈ ਹਿੰਦੁਰਗਾ ਸਾਜਕੈ ਦੇਤਾਂ ਦਾ ਨਾਸ ਕਰਾਇਆ ਤੈਥੋਂ ਹੀ ਬਲ ਰਾਮ ਲੈ ਨਾਲ ਬਣਾ ਰਾਵਣ ਕਾਇਆ ਤੇਥੋਂ ਹੀ ਬਲਕ੍ਰਿਸ਼ਨ ਲੈ ਕੰਸ ਕੇਸੀ ਪਕੜ ਘਰਾਇਆ ਵੱਡੇ ਵੱਡੇ ਮਨ ਦੇਵਤੇ ਕਈ ਜੁਗਤਨੀ ਤਨ ਤਾਇਆ ਕਿਨੇ ਤੇਰਾ ਅੰਤ ਨਾ ਪਾਇਆ ਸਾਧੂ ਸਤਜੁਗ ਬੀਤਿਆ ਅਦਸੀਲੀ ਤ੍ਰੇਤਾ ਆਇਆ ਨੱਚੇ ਕਲ ਸਰੋਸਰੀ ਕਲ ਨਾਰਦ ਡੋ ਰੁਵਾਇਆ ਅਪਮਾਨ ਉਤਾਰਨ ਦੇਵਤਿਆਂ ਮਹਿਖਾ ਸੁਰਸੁੰਭ ਪਾਇਆ ਜੀਤ ਲੈ ਤਿੰਨ ਜੀਵਤੇ ਤਿਹ ਲੋਕੀ ਰਾਜ ਕਮਾਇਆ ਵੱਡਾ ਵੀਰ ਖਾਇ ਕੈਸਰ ਉਪਰ ਛਤਰ ਫਿਰਾਇਆ ਦਿੱਤਾ ਇੰਦਰ ਨਕਾਲ ਕੇ ਤਨ ਗਿਰ ਕੈ ਲਾਸਥ ਰਾਇਆ ਡਰ ਕੇ ਹੱਥੋਂ ਦਾਨਵੀ ਦਿਲ ਅੰਦਰ ਤ੍ਰਸ ਵਿਧਾਇਆ ਪਾਸ ਦੁਰਗਾ ਦੇ ਅੰਦਰ ਆਇਆ ਪਵੜੀ ਇੱਕ ਦਿਹਾੜੇ ਆਈ ਨਾਵਣ ਦੁਰਗਾ ਸਾ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ ਸੀਨ ਲਈ ਠੁਕਰਾਈ ਸਾਤੇ ਦਾਨਵੀ ਲੋਕੀਤੀ ਫਰਾਈ ਦੋਹੀ ਆਪਣੀ ਬੈਠੇ ਵਾਹਿ ਵਦਾਈ ਤੇ ਮਰਾਵਤੀ ਦਿੱਤੇ ਦੀਪ ਜਾਈ ਸਭ ਨਾ ਰਾਕਸਾਂ ਕਿਨੇ ਨਾ ਜਿੱਤਿਆ ਜਾਈ ਮੈਂ ਖੇਦੇਤ ਨੂੰ ਤੇਰੀ ਸ਼ਾਂਤ ਕਾਈ ਦੇਵੀ ਦੁਰਗਾ ਸਾਹ ਦੁਰਗਾ ਬੈਣ ਸੁਣੰਦੀ ਹੱਸੀ ਹੜ ਹੜਾਏ ਉਹੀ ਸ਼ਿਵ ਬੁਲਾਇਆ ਰਾਕਸ ਪਖਣਾ ਚਿੰਤਾ ਕਰੋ ਨੰਕਾਈ ਦੇਵਾ ਨੂੰ ਆਖਿਆ ਰੋਹੀ ਮਹਾਮਾਈ ਰਾਕਸ ਮਾਰਨੇ ਦੁਹਰਾ ਰਾਕਸਾਏ ਰੋਹਲੇ ਖੇਤ ਪਿੜਨ ਕਹਿ ਚਾਏ ਲਸਕੰਤੇ ਗਾਂ ਵਰਸ਼ੀਆਂ ਸੂਰਜ ਨਦਰ ਨਾ ਪਾਏ ਪੌੜੀ ਦੋਹਾ ਕੁੰਧਾਰਾ ਮੋਜੜੇ ਢੋਲ ਸ਼ੰਖ ਨਗਾਰੇ ਵੱਜੇ ਰਾਖਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ ਜੁੱਟੇ ਸਹ ਜੁੱਦਨੋ ਇਕ ਜਾਤ ਨ ਜਾਣਨ ਭੱਜੇ ਖੇਤ ਅੰਦਰ ਜੋ ਦੇ ਗੱਜੇ ਪੌੜੀ ਜੰਗ ਮਸਾਫਾ ਵੱਜਿਆ ਰਣਕੁਰੇ ਨਗਾਰੇ ਚਾਵਲੇ ਝੂਲਨ ਨੇ ਜੇ ਬੈਰ ਕਾ ਨਿਸ਼ਾਨ ਲਸਨ ਲਸਾਵਲੇ ਟੋਲ ਨਗਾਰੇ ਪੌਣ ਦੇ ਉਗਨ ਜਾਨ ਜਟਾਵਲੇ ਦੁਰਗਾ ਦਾ ਨੋਰਨ ਰੰਢੇ ਖੇਤ ਵਜਨ ਨਾਦ ਪਿਹਾਵਲੇ ਬੀਰ ਪ੍ਰੋਤੇ ਬਰਸ਼ੀਏ ਜੰਡਾਲ ਚਮਟਿਆਵਲੇ ਇੱਕ ਵੱਡੇ ਤੇਗੀ ਤੜਫੀਆਂ ਨ ਮਦ ਪੀਤੇ ਲੋਟਨ ਬਾਵਲੇ ਇੱਕ ਚੁਣ ਚੁਣ ਝਾੜੋ ਕੱਡੀਆਂ ਨ ਰਿਤ ਵਿੱਚੋਂ ਸੋਹਨਾ ਡਾਬਲੇ ਗਦਾ ਤ੍ਰਸੂਲਾ ਬਰਸ਼ੀਆਂ تیر ਵਗਨ ਖਰਿਓ ਤਾਵਲੇ ਜੰਡッセ ਭੁੰਗ ਮੁਸਾਵਲੇ ਮਰ ਜਾਵਨ ਬੀਰ ਹਾਵਲੇ ਪੌੜੀ ਵੇਖਣ ਚੰਡ ਪ੍ਰਚੰਡ ਨੋ ਰਣ ਕੁਰੇ ਨਗਾਰੇ ਥਾਇ ਰਾਖ ਸੋਲੇ ਚੌਗਰਦੇ ਭਾਰੇ ਹੱਥੀ ਤੇ ਗੱਪ ਪਕੜ ਕੇ ਰਣ ਭਿੜੇ ਕਰਾਰੇ ਕਦੇ ਨੰઠੇ ਜੁਦ ਤੇਜੋ ਦੇ ਜੁ ਝਾਰੇ ਦਿਲ ਵਿੱਚ ਰੋਬ ਡਾਇ ਕੈ ਮਾਰ ਮਾਰ ਪੁਕਾਰੇ ਮਾਰੇ ਚੰਡ ਪ੍ਰਚੰਡ ਨੈ ਬੀਰ ਖੇਤੋ ਉਤਾਰੇ ਮਾਰੇ ਜਪਣ ਬਿਜਲੀ ਸਿਰ ਭਾਰ ਮਨਾਰੇ ਪੌੜੀ ਝੋਟ ਪਈ ਦਮਾਮੇ ਦਲਾ ਮੁਕਾਬਲਾ ਦੇਵੀ ਦਸਤਨ ਚਾਈ ਸੀ ਹਿਨਸਾਰ ਦੀ ਪੇਟ ਮਲੰਦੇ ਲਾਈ ਮੈਂ ਖੇਦਤ ਨੂੰ ਗੁਰਦੇ ਆਂਦਾ ਖਾਈ ਨਾਲੇ ਰੁਕੜੇ ਜੇਹੀ ਦਿਲ ਵਿੱਚ ਆਈ ਕਹੀ ਸੁਣਾਏ ਕਹ ਚੋਟੀ ਜਾਨ ਦਿਖਾਈ ਤਾਰੇ ਧੂਮ ਕੇਤ ਪੌੜੀ ਚੋਟਾਂ ਪਵਨ ਨਗਾਰਿਆਣੀਆਂ ਜੁੱਟੀਆਂ ਤੂੰ ਲਈਆਂ ਤਰਵਾਰੀ ਦੇਵਾ ਦਾਨਵਾ ਵਾਹਨ ਵਾਰੋ ਵਾਰੀ ਸੂਰੇ ਸੰਗਰੇ ਵੱਗੇ ਰਤ ਚੁਲਾਰੀ ਜਿਉ ਗਿਰੂ ਬਾਬਰਤਾ ਵੇਖਣ ਬੈਟ ਟਟਾਰੀ ਨਾਰੀ ਰਾਕਸਾਂ ਪਾਈ ਤੂੰ ਸਵਾਰੀ ਦੁਰਗਾ ਦਾਨਵੀ ਪੌੜੀ ਲਖਨਗਾਰੇ ਵਜਨ ਆਮੋ ਸਾਹਮਣੇ ਰਾਖ ਸਰਣੋਂ ਨਾ ਭਜਣ ਰੋਹੀ ਰੋਹਲੇ ਸਿੰਘਾਂ ਵਾਂਗੂ ਗੱਜਣ ਸੱਬੇ ਸੂਰਮੇ ਤਣ ਤਣ ਕਹਿ ਬ੍ਰਿਛੜਨ ਦੁਰਗਾ ਸਾਹਮਣੇ ਪੌੜੀ ਕੁਰੇ ਨਗਾਰੇ ਡੋਹਰੇ ਰਣ ਸੰਗਲੀ ਆਲੇ ਢੋੜਲੇ ਪੇਟੇ ਤੂ ਹਰੇ ਸਰਦਾਰ ਜਟਾਲੇ ਉਖਲੀਆਂ ਨਾ ਸਾਜਨਾ ਮੂੰ ਜਪਣ ਆਲੇ ਤਾਏ ਦੇਵੀ ਸਾਹਮਣੇ ਬੀਰ ਮੁਸਲੀ ਆਲੇ ਸੁਰਪਤ ਜੇਹੇ ਲੜ ਹਟੇ ਬੀਰ ਤਲੇ ਨਾ ਟਾਲੇ ਗੱਜੇ ਦੁਰਗਾ ਘੇਰ ਕਹਿ ਜਨਕਣੀ ਅਰਕਾਲੇ ਪੌੜੀ ਚੋਟ ਕਈ ਖਰਚਾ ਮੀਂਦਰਾ ਮੁਕਾਬਲਾ ਘੇਰ ਲਈ ਵਰਿਆਮੀ ਦੁਰਗਾ ਆਇ ਕੈ ਰਾਖਸ ਬੜੇ ਅਲਾਮੀ ਭਜ ਨ ਜਾਣਦੇ ਅੰਤ ਹੋਏ ਸੁਰਗਾਮੀ ਮਾਰੇ ਦੇਵਤਾ ਪੌੜੀ ਅਗਨ ਤੁਕਰੇ ਨਗਾਰੇ ਦਲਾ ਪਿੜੰਦਿਆਂ ਪਾਏ ਮੈਖਲ ਭਾਰੇ ਦੇਵਾ ਦਾ ਨਮ ਵਾਹਨ ਫਟ ਕਰਾਰੇ ਰਾਖਸ ਰੋਹ ਲੈ ਜਾਪਨ ਤੇਗੀ ਆਰੇ ਮਿਆਂਨੋਂ ਤੂੰ ਹੀ ਆ ਜੋ ਦੇ ਵੱਡੇ ਮਨਾਰੇ ਜਾਪਨ ਖੇਤ ਵਿੱਚ ਦੇਵੀ ਆਪ ਸਵਾਰੇ ਪੱਬਾ ਜਵੇਹਣੇ ਕਦੀ ਨਾਖਨਹਾਰੇ ਧਵਨ ਸਾਹਮਣੇ ਦੁਰਗਾ ਸਭੇ ਸੰਘਾਰੇ ਰਾਖਸ ਖੜਗ ਲੈ ਪੌੜੀ ਉਮਲ ਅਥੇ ਜੋਦੇ ਮਾਰੂ ਵਜਿਆ ਬੱਦਲ ਜਿਉ ਮੈਖਾ ਸੁਰ ਰਣ ਵਿੱਚ ਗੱਜਿਆ ਇੰਦਰ ਜੇ ਹੱਜੋਦਾ ਮੈਥੋਂ ਭਜਿਆ ਕਉਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ ਪੌੜੀ ਵਜੇ ਢੋਲ ਨਗਾਰੇ ਦਲਾ ਮੁਕਾਬਲਾ ਤੀਰ ਫਰੇਰੇ ਬਾਰਿਆਂ ਮੋ ਸਾਮਣੇ ਅਗਣਤ ਬੀਰ ਸੰਘਾਰੇ ਲਗਦੀ ਕਹਿ ਬਰੀ ਢਕੇ ਜਾਨ ਮਰਾਰੇ ਮਾਰੇ ਬਿਜਦੇ ਖੁੱਲੀ ਵਾਲੀ ਦਾ ਤਿਹਾਰੀ ਸਭੇ ਸੂਰਮੇ ਸੁੱਤੇ ਜਾਨ ਝਟਾਰੇ ਭੰਗਾ ਖਾਏ ਕਹਿ ਪੌੜੀ ਦੁਹਾਂ ਕਦਾਰਾ ਮੋਜੜੇ ਨਾਲ ਤੋਂਸਾ ਪahari ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ ਮਿਆਂ ਨੂੰ ਖੰਡਾ ਧੂਹਿਆ ਮੈਂ ਆਖਾ ਸੁਰਪਾਰੀ ਉਮਮ ਲੱਥੇ ਸੂਰਮੇ ਮਾਰ ਮੱਚੀ ਕਰਾਰੀ ਚੱਲਣ ਜਾਪਨ ਰਤ ਦੇ ਸਲ ਲੈ ਜੱਟ ਧਾਰੀ ਪੌੜੀ 60 ਪਈ ਜਮਤਾਣੀ ਦਲਾ ਮੁਕਾਬਲਾ ਤੂ ਲਈ ਕਿਰਪਾਣੀ ਦੁਰਗਾ ਮਿਆਂ ਤੇ ਚੰਡੀ ਰਾਖ ਖਸਖਾਣੀ ਵਾਹੀ ਦੇ ਤਨੂ ਕੋਪਰ ਚੂਰ ਜਵਾਣੀ ਲੱਥੀ ਕਰਗਲੇ ਆਖਰ ਤੁਲਾ ਪਲਾਣੀ ਰੜਕੀ ਧਰਤ ਜਾਏ ਲੈਂਦੀ ਅਗਾ ਸਦਾਣੀ ਸਿੰਘਾਂ ਤੋਲਦਿਆਂ ਕੂਰਮਸਰ ਲੈ ਲਾਣੀ ਦੁਸਨ ਮਾਰ ਕੇ ਵੱਡੇ ਗੰਤ ਖਾਣੀ ਮੋਏ ਖੇਤ ਵਿੱਚ ਰਣ ਵਿੱਚ ਘੱਤੀ ਕਹਾਣੀ ਲੋਹੂ ਮਿਜ ਦੀ ਚਾਰੇ ਜੋ ਕਹਾਣੀ ਚੱਲਨ ਤੇਗ ਦੀ ਵਿਦਨ ਖੇਤ ਭਾਣੀ ਮੈਂ ਖਿਦੈਤ ਨੂੰ ਇੱਤੀ ਮੈਂ ਖਾਸੁਰ ਦੇਤ ਮਾਰੇ ਦੁਰਗਾ ਆਇਆ 14 ਲੋਕਾਂ ਰਾਣੀ ਸਿੰਘ ਨਚਾਇਆ ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ ਮੰਗਣਾ ਹੀ ਪਾਣੀ ਦਲੀ ਹੰਕਾਰ ਕੈ ਜਣ ਕਰੀ ਸਮੈ ਪਠਾਣੀ ਸੁਣ ਕੇ ਰਾਗ ਨੂੰ ਰਤ ਦੇ ਹੜਵਾਣੀ ਚੱਲੇ ਬੀਰ ਖੇਤ ਪੀਤਾ ਫੁੱਲੇ ਜਾਣੀ ਘੁੰਮਣ ਸੂਰਮੇ ਹੋਈ ਲੋਕਵਾਨੀ ਦੇਵਾਨੂ ਰਾਜਦੇਸ ਸਰਦੀ ਬਰਦਾਨੀ ਹੋਈ ਜਿੱਤ ਦਿਨ ਸੁਮਨ ਸੁਮਗਮਾਨੀ ਜਨਮੇ ਸੂਰਮੇ ਇੰਦਰ ਦੀ ਰਾਜਧਾਨੀ ਤੱਕੀ ਜਿੱਤਨੀ ਇੰਦਰਪੁਰੀ ਤੇ ਤਾਬਣਾ ਵੜ ਜੋਦੀ ਮਤਪ ਪਕਾਇਆ ਸੰਜ ਪਟੇਲਾ ਪਾਖਰਾ ਪੇੜ ਸੰਦਾ ਸਾਜ ਬਣਾਇਆ ਜੁਮੇ ਕਟਕ ਅਸ਼ੂ ਹਣੀ ਇਸਮਾਨ ਕਰਦੇ ਛਾਇਆ ਰੋਨ ਸੁੰਭ ਸਦਾਇ ਪੌੜੀ ਸੁਮਨ ਸੁੰਭ ਅਲਾਇਆ ਵੱਡ ਜੋਦੀ ਸੰਗ ਰਵਾਏ ਰੋਹ ਦਿਖਾਲੀ ਦਿੱਤੀਆਂ ਵਰਿਆਮੀ ਤੁਰੇ ਨਚਾਏ cure ਦਮਾਮੇ ਦੋਹਰੇ ਜੰ ਬਾਹਣ ਜੋ ਰੜਾਏ ਜੋਦਾਨੋ ਲੁਜਣਾਏ ਪੌੜੀ ਦਾਨੋ ਦਿਓ ਅਨੰਗੀ ਸੰਗ ਰਚਿਆ ਫੁੱਲ ਖਿੜੇ ਜਣ ਬਾਗੀ ਬਾਣੇ ਜੋਦਿਆਂ ਪੁੱਤਾ ਇਲਾ ਕਾਗੀ ਗੋਸਤ ਪਖਿਆ ਹੁਮੜ ਧਮੜ ਜਾਗੀ ਕੱਤੀ ਸੂਰਿਆਂ ਸੱਟ ਪਈ ਨਗਾਰੇ ਦਲਾ ਮੁਕਾਬਲਾ ਦਿੱਤੇ ਦੇ ਪਜਾਈ ਮਿਲ ਕੇ ਰਾਖਸੀ ਲੋਕੀ ਦੀ ਫਰਾਹੀ ਦੋਹੀ ਆਪਣੀ ਦੁਰਗਾ ਦੀ ਸ਼ਾਮਤ ਕਾਈ ਦੇਵਾਂ ਡਰਦੇ ਆਂ ਦੀ ਚੰਡ ਚੜਾਈ ਉੱਤੇ ਰਕਸਾਂ ਪੌੜੀ ਆਈ ਫੇਰ ਪਵਾਨੀ ਖਬਰੀ ਪਾਈਆਂ ਦੈਤ ਵੱਡੇ ਅਬਮਾਈ ਹੋਏ ਇੱਕ ਥੇਲੋ ਚੰਤ ਹੰਗਮਾਨੀ ਰਾਏ ਬੁਲਾਇਆ ਵੱਡਾ ਜਗ ਵਿੱਚ ਤੁਹਾਨੂੰ ਆਪ ਕਹਾਇਆ ਝੋਟ ਪਈ ਖਰਚਾਮੀ ਦੁਰਗਾ ਲਿਆਵਣੀ ਪੌੜੀ ਕੜਕ ਉੱਠੀ ਰਣ ਚੰਡੀ ਫੌਜਾਂ ਦੇ ਕਹਿ ਤੂ ਮਿਆਂ ਨੂੰ ਖੰਡਾ ਧਾਈ ਸਾਹਮਣੇ ਸੱਬੇ ਵੀਰ ਸੰਘਾਰੇ ਤੁਮਰ ਨੈਣ ਦੇ ਜੱਟ ਲੈ ਕਟਿਆਰੇ ਦਰਖਤ ਬਾਡੀਆਂ ਪੌੜੀ 24 ਤੋਂ ਸੁਬਜਾਈ ਤਲਾ ਮਕਾਬਲਾ ਰੋਹੀ ਭਵਾਨੀ ਉੱਤੇ ਰਕਸ ਖੱਬੇ ਦਸਤਨ ਚਾਈ ਸੀਨਸਾਰ ਦੀ ਬੋਤਿਆਂ ਦੇ ਤਾਂ ਲਾਇ ਕੀਤੀ ਰੰਗਲੀ ਪਾਈਆਂ ਮਾਰਨ ਪਾਈ ਦੁਰਗਾ ਜਾਣ ਕੇ ਰੋਹੇ ਹੋਏ ਚਲਾਈ ਰਾਖਸਰਾਂਏ ਨੂੰ ਜੰਪਰ ਦੀਆ ਪਠਾਈ ਲੋਚਨ ਤੁਮਨੋ ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ ਪੌੜੀ ਪੰਨੇ ਦੇਤ ਪੁਕਾਰੇ ਰਾਜ ਸੁੰਭ ਥੈ ਲੋਚਨ ਤੁਮ ਸੰਘਾਰੇ ਸਨੇ ਸਪਾਈਆਂ ਚੁਣ ਚੁਣ ਜੋਦੇ ਮਾਰੇ ਅੰਦਰ ਖੇਤ ਦੇ ਜਾਪਨ ਅੰਬਰ ਤਾਰੇ ਡਿੱਗਨ ਸੂਰ ਮੇਂ ਗਿਰੇ ਪਰਬਤ ਭਾਰੇ ਮਾਰੇ ਬ੍ਰਿਜ ਦੇ ਦੇਤਾ ਦੇ ਦਲ ਹਾਰੇ ਦਸਤ ਖਾਏ ਕੇ ਬਚੇ ਸੁਮਾਰੇ ਮਾਰੇ ਰਹੰਦੇ ਰਾਏ ਥੈ ਪੌੜੀ ਰੋਹੇ ਹੋਏ ਬੁਲਾਏ ਰਾਖਸ ਸੁੰਭਨੇ ਬੈਠੇ ਮਤਾ ਪਕਾਇ ਦੇਵੀ ਲਿਆਵਣੀ ਚੰਡ ਅਰ ਮੁੰਡ ਪਠਾਏ ਬਹੁਤਾ ਕਟਕਦਾ ਜਾਪੇ ਛ ਪਰਛਾਏ ਬਣੀਆਂ ਕੇਜਮਾ ਜੇਤੇ ਰਾਇ ਬੁਲਾਏ ਚੱਲੇ ਜੁੱਧ ਨੂੰ ਜਣ ਜਮ ਪਕੜ ਚਲਾਏ ਸਭੇ ਮਾਰਨੇ ਪੌੜੀ ਢੋਲ ਨਗਾਰੇ ਵਾਇ ਤਲਾ ਮੁਕਾਬਲਾ ਰੋ ਰਹਿਲੇ ਆਏ ਉਤੇ ਰਾਖਸਾਂ ਸਭ ਨੀ ਤੁਰੇ ਨਚਾਏ ਬਰਸ਼ੇ ਪਕੜ ਕੇ ਬੋਤੇ ਮਾਰ ਗਰਾਏ ਅੰਦਰ ਖੇਤ ਦੇ ਤੇਰੀ ਸ਼ੈ ਬੁਲਾਏ 부ਠੀ ਦੇਵਤਾ ਤੇਰੀ ਸੰਗ ਬਜਾਏ ਸੰਗ ਰਚਿਆ ਤਣ ਤਣ ਤੀਰ ਚਲਾਏ ਦੁਰਗਤ ਧੁਖ ਲੈ ਜਿੰਨੀ ਦਸਤੋ ਠਾਏ ਰਹੇ ਨ ਜੀਵ ਦੇ ਚੰਡ ਅਰਮੁੰਡ ਖਪਾਏ ਦੋਨੋਂ ਦੇਵਤਾ ਸੁਮਨ ਸੰਬਰਸਾਏ ਮਾਰੇ ਦੇਤ ਸੁਣ ਜੋਦੇ ਸਭ ਬੁਲਾਏ ਆਪਣੀ ਮਜਲਸੈ ਜਿੰਨੀ ਦੇਪ ਜਾਏ ਇੰਦਰ ਜੀਵ ਹੇਤੇ ਹੀ ਮਾਰ ਗਰਾਏ ਪਲ ਵਿਚ ਦੇਵਤੇ ਦਸਤੀ ਦਸਤ ਬਜਾਏ ਉਨਾਂ ਚਿਤ ਕਰ ਫਿਰ ਸਰਨ ਮਤਬੀ ਚਲਾਏ ਬੀੜੇ ਰਾਏ ਦੇ ਸੰਜ ਪਟੈਲਾ ਪਾਏ ਚਿਲਕਤ ਟੋਪੀਆਂ ਲੁੱਜਣ ਨੂੰ ਰੜਾਏ ਰਾਖਸ ਰੋਹਲੇ ਕਿਨੇ ਨਾ ਕਦੇ ਹਟਾਏ ਜੁਦ ਮਚਾਏ ਕੈ ਮਿਲਤੇ ਈਦਾਨੋ ਆਏ ਹੁਣ ਸੰਗਰ ਵੇਖਣਾ ਪੌੜੀ ਦੇਤੀ ਡੰਡੋ ਪਾਰੀ ਨੇੜੇ ਆਏ ਕੈ ਸਿੰਘ ਕਰੀ ਸਵਾਰੀ ਦੁਰਗਾ ਸੋਰ ਸੁਣ ਖੱਬੇ ਦਸ ਤੋਂ ਪਾਰੀ ਕਦਾ ਫਰਾਏ ਕੈ ਸੈਨਾ ਸਭ ਸੰਘਾਰੀ ਸਰਵੰਤ ਬੀਜ ਦੀ ਜਨਮਦ ਖੈ ਮਦਾਰੀ ਘੂਮਨਸੂਰ ਮੇ ਅਗੰਤ ਪਉ ਪਸਾਰੀ ਰੁਲੇ ਪਹਾੜ ਵਿੱਚ ਜਾਣ ਕਰ ਖੇਲ ਖਿਲਾਰੀ ਸੁੱਤੇ ਫਾਗ ਨੂੰ ਪੌੜੀ ਸਰਣਵਤ ਬੀਜ ਹੰਕਾਰੇ ਰਹੰਦੇ ਸੂਰਮੇ ਜੋ ਦੇ ਵੱਡੇ ਮਰਾਰੇ ਦਿਸਨ ਖੇਤ ਵਿੱਚ ਸਬ ਨੀਂਦਸ ਤੋਂ ਪਾਰੀ ਤੇਗਾ ਧੂਕੈ ਮਾਰੂ ਮਾਰ ਪੁਕਾਰ ਆਏ ਸਾਹਮਣੇ ਸੰਜਾਂ ਤੇ ਠਣਕਾਰੇ ਤੇਗੀ ਉੱबरे ਘਾਟ ਘੜਨ ਠਠਿਆਰੇ ਜਾਨ ਬਜਾਏ ਕੇ ਸੱਟ ਪਈ ਜਮਤਾਣੀ ਦਲਾ ਮੁਕਾਬਲਾ ਕੁਮਰ ਬਰਖਸਤਾਣੀ ਰਣ ਵਿੱਚ ਕੱਤਿਓ ਸਣੇ ਤੁਰਾ ਪਲਾਣੀ ਡਿੱਗਣ ਸੂਰਮੇ ਓਠ ਓਠ ਮੰਗਣ ਪਾਣੀ ਕਾਇਲ ਘੂਮਦੇ ਏਵਨ ਮਾਰ ਵਹਾਣੀ ਉਤੇ ਰਾਖਸਾਂ ਬਿਜਲ ਜਿਓ ਚਰਲਾਣੀ ਉੱਠੀ ਦੇਵਤਾ ਪੌੜੀ ਚੋਬੀ ਤੋਸਤ ਪਾਰੀ ਦਲਾ ਮੁਕਾਬਲਾ ਸਭੋ ਸੈਨਾ ਮਾਰੀ ਪਲਵਿਚ ਦਾਨਵੀ ਦੁਰਗਾ ਦਾਨੋ ਮਾਰੇ ਰੋ ਬਢਾਏ ਕੈ ਸਿਰ ਵਿਚ ਤੇਗ ਵਗਾਈ ਸ੍ਰੋਣ ਵਿਤ ਬੀਜਦੇ ਅਗਣਤ ਦਾਨੋ ਪਾਰੇ ਹੋਏ ਲੋਹੂਆ ਜੋਦੇ ਜੇੜ ਮਰਾਰੇ ਅੰਦਰ ਖੇਤ ਦੇ ਦੁਰਗਾ ਨੋ ਨਲਕਾਰ ਆਏ ਸਾਹਮਣੇ ਦੁਰਗਾ ਸਵੇ ਸੰਗਾਰੇ ਰਾਖਸ ਆਮਦੇ ਰਤੂ ਦੇ ਪਰਣਾਲੇ ਤਿੰਤੇ ਪੁਹੇ ਪਏ ਉੱਠੇ ਕਾਰਣਿਆਰੇ ਰਾਖਸ ਹੜ ਹੜਾਏ ਤਗਾ ਸੰਗਲੀ ਆਲੀ ਸੰਗ ਰਵਾਇਆ ਬਰਸੀ ਬੰਬਲੀ ਆਲੀ ਸੂਰੇ ਸੰਗਰੇ ਪੇੜ ਪਿਆ ਬੀਰਾਲੀ ਦੁਰਗਾ ਦਾਨਵੀ ਮਾਰ ਮੱਚੀ ਮੋਹਰਾਲੀ ਅੰਦਰ ਖੇਦ ਦੇ ਜਣ ਨਟ ਲੱਥੇ ਛਾਲੀ ਢੋਲ ਵਜਾਏ ਕੈ ਲੋ ਫਾਤੀ ਜਾਲੀ ਲੋਥੀ ਜਮ ਧੜੀ ਕਣ ਵਿੱਚ ਜਿਉ ਚੰਚਾਲੀ ਤੇ ਗਾਂ ਹਸੀਆਂ ਘੰਮਣ ਯਾਰਸਿਆਲੀ ਬਣਿਆ ਕੇਜਮਾ ਤੱਗਾ ਸੂਲ ਵਜਾਈਆਂ ਦਲਾ ਮੁਕਾਬਲਾ ਤੂੰ ਮਿਆਨੇ ਲਈਆਂ ਜਵਾਨੀ ਸੂਰਮੇ ਸੁਰਣ ਵਿਤ ਬੀਜ ਵਧਾਈਆਂ ਅਗਣਤ ਸੂਰਤਾ ਦੁਰਗਾ ਸੋਹਿਆਈਆਂ ਰੋਬ ਢਾਇ ਕੇ ਸਭ ਨੀਆਂ ਅਰਵਗਾਈਆਂ ਤੇਗਾ ਧੂਕੈ ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੇ ਦੇਵੀ ਆਪ ਚਲਾਈਆਂ ਤੱਕ ਤੱਕ ਦਾਨ ਵੀ ਲੋਹੂ ਨਾਲ ਡੁਬਾਈਆਂ ਤੇ ਗਨੰਗੀਆਂ ਸਾਰ ਸੁੱਤੀ ਜਨਨਾਈਆਂ ਮਿਲ ਕੇ ਦੇਵੀਆਂ ਸੱਬੇ ਮਾਰ ਕਰਾਈਆਂ ਅੰਦਰ ਖੇਤ ਦੇ ਤਿੱਦੋਂ ਫੇਰ ਸਵਾਈਆਂ ਹੋਈਆਂ ਸੂਰਤਾ ਪੌੜੀ ਸੂਰੀ ਸੰਗ ਰਚਿਆ ਢੋਲ ਸੰਖ ਨਗਾਰੇ ਵਾਇ ਕੈ ਚੰਡ ਚਤਾਰੀ ਕਾਲ ਕਾਮਨ ਬਾਲਾ ਰੂਸ ਵਡਾਇ ਕੈ ਨਿਕਲੀ ਮੱਥਾ ਫੋੜ ਕੈ ਜਨ ਫਤ ਇਨਸਾਨ ਬਜਾਏ ਕੈ ਜਾਗ ਸੁ ਜੰਮੀ ਜੁਦਨੋ ਜਰਵਾਣਾ ਜਰਮ ਰਾਇ ਕੈ ਰਣ ਵਿੱਚ ਕੇ ਰਕਤਿਆ ਜਨ ਸੀ ਤੁਰਿਆ ਗਣਨਾਏ ਕੈ ਆਵ ਸੂਲਾ ਹੋਇਆ ਤੂੰ ਲੋਕਾਂ ਤੇ ਖੁਨਸਾਇ ਕੈ ਰੋਸਦਾ ਚੱਕਰ ਪਾਣ ਕਰ ਨੰਦਗ ਖੜ ਗੋਠਾਏ ਕੈ ਰਕਸ਼ ਬੈਠੇ ਰੋਲੇ ਤੀਰ ਤੇਗੀ ਸਭ ਲਾਇ ਕੈ ਬਹੁਤ ਪਿਛਾੜੇ ਰਾਖਸਾਂ ਦਲ ਦੇ ਤੰਦਰ ਜਾਇ ਕੈ ਬੋ ਕਿਸੀ ਪਕੜ ਪਿਛਾੜਿਆ ਨਾ ਤੇ ਅੰਦਰ ਤੂੰ ਮਰ ਚਾਇ ਕੈ ਵੱਡੇ ਵੱਡੇ ਚੁਣਸੂਰ ਮਹੰਗੇ ਕੋਟੀ ਦੇ ਚਲਾਇ ਕੈ ਰਣ ਕਾਲੀ ਗੁੱਸਾ ਖਾਇ ਕੈ ਪੌੜੀ ਦੂਹਾਂ ਕੰਦਾਰਾ ਮੌਜੜੇ ਅਣੀਆਂ ਚੋਈਆਂ ਤੂੰ ਕਿਰਪਾਨਾਂ ਤਖੀਆਂ ਨਾਲ ਲੋਹ ਧੋਈਆਂ ਹੂਰਾ ਸ੍ਰਣਵਤ ਬੀਜਨੋ ਕੱਤ ਖੇਰ ਖਲੋਈਆਂ ਲਾੜਾ ਵੇਖਣ ਲਾੜੀਆਂ ਚੌਗਿਰਦੇ ਹੋਈਆਂ 24 ਤੋ ਸਿਪਾਈਆਂ ਅੰਦਲਾਂ ਪੜਿੰਦੇ ਆ ਦਸ ਤੀਤੂ ਨਚਾਈਆਂ ਤੇ ਗਤਖੀਆਂ ਸੂਰਿਆਂ ਦੇ ਤਲਾਂਆਂ ਗੋਸਤ ਗਿੱਦੀਆਂ ਵਿਦਣ ਰਾਤੀਆਂ ਆਈਆਂ ਮਰਦਾਂ ਘੋੜਿਆਂ ਜੋਗਣੀਆਂ ਮਿਲ ਧਾਈਆਂ ਲੋਹ ਪਖਣਾ ਸੱਬੇ ਮਾਰ ਹਟਾਈਆਂ ਫੌਜਾਂ ਦਾ ਨਵਾ ਪਈ ਦੀ ਕਥਾ ਸੁਣਾਈਆਂ ਰਾਜੇ ਸੁਮਨੋ ਕੋਈ ਨਾ ਪੌਣੇ ਪਾਈਆਂ ਬੁੰਦਾ ਰਕਤ ਦੀਆਂ ਕਾਲੀ ਖੇਤ ਕਪਾਈਆਂ ਸੱਬੇ ਸੂਰਤਾਂ ਬਹੁਤੀ ਸ਼੍ਰੀ ਵਹਾਈਆਂ ਕੜੀਆਂ ਕਾਲ ਦੀਆਂ ਜਾਣ ਨਾ ਜਾਏ ਮਾਇਆ ਜੋ ਜੈ ਸੂਰਮੇ ਸੁंभ ਸੁਣੀ ਕਰਹਾਲੀ ਸੁਰਣ ਬੀਜਦੀ ਰਣ ਵਿੱਚ ਕਿਨੇ ਨਾ ਚਾਲੀ ਦੁਰਗਾਮ ਦੀ ਬਹੁਤੇ ਬੀਰ ਜਟਲੀ ਉੱਠੇ ਆਖ ਕੈ ਚੋਟਾਂ ਭਾਂ ਦਮਾਲੀ ਜਾਂ ਸੰਜੋਦਨੋ ਥਰ ਥਰ ਪਿਰਥੀ ਹਾਲੀ ਦਲਾਂ ਚੜੰਦਿਆ ਨੌ ਜਵੇਂ ਹੈ ਹਾਲੀ ਸੈਦਰਯਾਓ ਵਿੱਚ ਧੂੜੋ ਤਾਹ ਕਾਲੀ ਖੁਰੀ ਤਰੰਗ ਮਾਂ ਜਾਨ ਪੁਕਾਰ ਉਚਾਲੀ ਧਰਤੀ ਇੰਦਰਥੈ ਪੌੜੀ ਆਹਰ ਮਿਲਿਆ ਆਹਰੀਆ ਸੈ ਸੂਰਿਆ ਸਾਜੀ ਚੱਲੇ ਸੋਹੇ ਦੁਰਗ ਸਾਜਣ ਕਾਬੇ ਹਾਜੀ ਤੇਰੀ ਤੇਗੀ ਜੰਮ ਧੜੀ ਰਣਵੰਡੀ ਪਾਜੀ ਇੱਕ ਹੁਮਨ ਕਾਇਲ ਸੂਰਮੇ ਜਣ ਮਕਤਬ ਕਾਜੀ ਇੱਕ ਵੀਰ ਪਰੋਤੇ ਵਰਸੀਐ ਜਿਉ ਚੁੱਕ ਪੋਨ ਨਿਵਾਜੀ ਇੱਕ ਦੇਵੀ ਸੋਹੇ ਕੁਨਸ ਕੈ ਖੁਨਸਾਇਨਤਾਜੀ ਇੱਕ ਤਾਵਨ ਜਾਪਨ ਸਾਹਮਣੇ ਜਿਉ ਭੁਖਿਆਏ ਪਾਜੀ ਕਦੇ ਨਾ ਰਜੇ ਜੁਦ ਤੇ ਰਜ ਹੋਏ ਰਾਜੀ ਵੱਜੇ ਸੰਗਲਿਆਲੇ ਸੁੰਦਰ ਡੋਹਰੇ ਖੇਤ ਡਹੇ ਜਟਾਲੇ ਹਾਠਾਂ ਜੋੜ ਕੇ ਨੇਜੇ ਬੰਬਲੀਆਲੇ ਦਿਸਨ ਔਰੜੇ ਚੱਲੇ ਜਾਂ ਜਟਾਲੇ ਨਾਵਣ ਰਗੰਧ ਨੂੰ ਪੌੜੀ ਦੁਰਗਾ ਤੇ ਦਾਨ ਵੀ ਸੋਲ ਹੁਇਆ ਕੰਗਾ ਵਾਛੜ ਕਤੀ ਸੂਰਿਆਂ ਵਿੱਚ ਖੇਤਰੰਗਾ ਤੂ ਕਿਰਪਾਣਾ ਤਖੀਆਂ ਬੜਲਾ ਹਨ ਅੰਗਾ ਪਹਿਲਾ ਦਲਾ ਮਿਲੰਦਿਆਂ ਪਿਹੜ ਪਾਇਆ ਨਹੰਗਾ ਪੌੜੀ ਔਰੜ ਫੋ ਜਾਈਆਂ ਮਿਰਚੜੇ ਕੰਧਾਰੀ ਸੜਕ ਮਿਆਂ ਨੋ ਕੱਡੀਆਂ ਤਖੀਆਂ ਤਰਵਾਰੀ ਕੜਕ ਉੱਠੇ ਰਣ ਮਚਿਆ ਵੱਡੇ ਅਹੰਕਾਰੀ ਸਿਰ ਧੜ ਬਹਾ ਗਨ ਲੇ ਫੁੱਲ ਜੇ ਬਾੜੀ ਜਾਣ ਕਰ ਕੱਟੇ ਬਾੜੀਆਂ ਰੁਖ ਚੰਦਨਿਆਰੀ ਦੋਹਾ ਕਦਾਰਾ ਮੋਜੜੇ ਰਣ ਸੱਟ ਭਈ ਖਰਵਾਰ ਕੋ ਤੱਕ ਤੱਕ ਕੈਬਰ ਦੁਰਗਸਾ ਤੱਕ ਮਾਰੇ ਭਲੇ ਜੁਜਾਰ ਕੋ ਪੈਦਲ ਮਾਰੇ ਹਾਥੀਆਂ ਸੰਗ ਰਥ ਗਰੇ ਸਵਾਰ ਕੋ ਆਹਰ ਮਿਲਿਆ ਆਹਰੀਆਂ ਸਹਿ ਸੂਰਿਆਂ ਸਾਜੀ ਗੁੱਸੇ ਆਈ ਕਾਲਕਾਂ ਹੱਥ ਸਜੇ ਲੈ ਤਰਵਾਰ ਕੋ ਇੰਦੂ ਪਰੂ ਊਤ ਪਰ ਖਰਨਾਖਸ ਕਈ ਹਜ਼ਾਰ ਕੋ ਜਿਨ ਇੱਕੋ ਰਹੀ ਕੰਦਾਰ ਕੋ ਸਦ ਰਹਿਮ ਤੇਰੇ ਵਾਰ ਕੋ ਪੌੜੀ ਦੁਹਾ ਕਦਾਰਾ ਮੋ ਜੜੇ ਸੱਟ ਪਈ ਜਮਤਾਨ ਕੋ ਤਦ ਖਿੰਗ ਨਸੰਭ ਨਚਾਇਆ ਡਾਲ ਉਪਰ ਵਰਗਸਤਾਨ ਕੋ ਫੜੀ ਬਿਲੰਦ ਮੰਗਾਇ ਉਸ ਫਰਮਾਇਸ ਕਰ ਮਲਤਾਨ ਕੋ ਗੁੱਸੇ ਆਈ ਸਾਹਮਣੇ ਰਣ ਅੰਦਰ ਕਤਨ ਕਾਣ ਕੋ ਅੱਗੇ ਤੇਗਵ ਗਾਈ ਦੁਰਗਸਾ ਬੜ ਸੁੰਬਨ ਬਹੀ ਪਲਾਣ ਕੋ ਰੜਕੀ ਜਾਏ ਕੇ ਧਰਤ ਕੋ ਬੜ ਪਾਖਰ ਬੜ ਕ ਕਾਣ ਕੋ ਬੀਰ ਪੁਲਾਣ ਉੱਡ ਗਿਆ ਕਰ ਸਦਾ ਸੁਭ ਸੁ ਜਾਣ ਕੋ ਸਾਬਾ ਸੁਣੋ ਨੇ ਖਾਨ ਕੋ ਸਦ ਸਾਬਾਸ ਤੇਰੇ ਤਾਨ ਕੋ ਤਾਰੀਫਾਂ ਪਾਂਚ ਬਾਣ ਕੋ ਸਦ ਰਹਿਮਤ ਕੈਫਾ ਖਾਨ ਕੋ ਸਦ ਰਹਿਮਤੁਰੇ ਨ ਜਾਣ ਕੋ ਪੌੜੀ ਦੁਰਗਾ ਤੇ ਦਾਨ ਵੀ ਗਏ ਸੰਗਰ ਕਥੇ ਔਰ ਉੱਠੇ ਸੂਰਮੇ ਆਏ ਢਾਹੇ ਮੱਥੇ ਕੱਟ ਤੁਫੰਗੀ ਕੈਬਰੀ ਦਲ ਸਾਹਿਬ ਨੇ ਕਥੇ ਵੇਖਣ ਜੰਗ ਫਰਿਸ਼ਤੇ ਅਸਮਾਨੋਂ ਲੱਥੇ ਪੌੜੀ ਦੋਹਾਂ ਕਿਨਾਰਾ ਮੋਜੜੇ ਦਲ ਘੁਰੇ ਨਗਾਰੇ ਉਰੜ ਆਏ ਸੂਰਮੇ ਸਰਦਾਰ ਰਣਿਆਰੇ ਲੈ ਲੈ ਤੇਗਾਂ ਵਰਸ਼ੀਆਂ ਹਥਿਆਰੋ ਭਾਰੇ ਸੋਹਣ ਸੰਝਾਂ ਬਾਗੜਾ ਜਣ ਲੱਗੇ ਫੁੱਲ ਨਾਰ ਕੋ ਲੈ ਕੇ ਵਰਸ਼ੀ ਦੁਰਗਾ ਸਾਹਿਬ ਉਹਦਾਨੋ ਮਾਰੇ ਚੜੇ ਰੱਥੀ ਗਜ ਕੋੜੀ ਮਾਰ ਭੋਏ ਤੇ ਡਾਰੇ ਜਣ ਹਲਵਾਈ ਸਿੱਖ ਨਾਲ ਬਿਨ ਵੜੇ ਉਤਾਰੇ ਪੌੜੀ ਦੋਹਾਂ ਕਿਨਾਰਾ ਮੋ ਜੜੇ ਨਾਲ ਤੌਸਾਂ ਪਾਰੀ ਲਈ ਪਗੋਤੀ ਦੁਰਗਾ ਸਾਵਣ ਜਾਗਣ ਪਾਰੀ ਲਾਈ ਰਾਜੇ ਸਭ ਨੂੰ ਰਤ ਪੀਏ ਪਿਆਰੀ ਸੁਮ ਫਲਣ ਉ ਡਗਿਆ ਉਪਮਾ ਵਿਚਾਰੀ ਡੋਬ ਰਤ ਨਾਲੋਂ ਨਿਕਲੀ ਬਰਸ਼ੀਦੋ ਧਾਰੀ ਜਾਰ ਜਦ ਉਤਰੀ ਪੈਨ ਸੂਹੀ ਸਾਰੀ ਪੌੜੀ ਦੁਰਗਾ ਤੇ ਦਾਨਵੀ ਪੇੜ ਪਿਆ ਸਬਾਹੀ ਸ਼ਸਤਰ ਪਜੂਤੇ ਦੁਰਗਾ ਕੈ ਸਭ ਨਹੀਂ ਥਾਹੀ ਸੁਮਨ ਸੁਮ ਸੰਘਾਰਿਆ ਵਥ ਜੈ ਹੈ ਸਾਹੀ ਫੌਜਾਂ ਰਕਸ ਆਰੀਆਂ ਵਿਖ ਰੋਵਨ ਤਾਹੀ ਮੋਹ ਕੁੜੂਚੇ ਕਹਾ ਦੇ ਛੜ ਕੋੜੇ ਰਾਹੀ ਪਜਦੇ ਹੋਏ ਮਾਰੀਆਂ ਨਾ ਮੁੜ ਝਾਕ ਨਾਹੀ ਪੌੜੀ ਸੁਮਨ ਸੁਮ ਪਠਾਇਆ ਜਮ ਦੇ ਧਾਮ ਨੋ ਇੰਦਰ ਸਦ ਬੁਲਾਇਆ ਰਾਜ ਅਪਿਭੇਖ ਨੋ ਸਿਰ ਪਰ ਛਤਰ ਫਰਾਇਆ ਰਾਜੇ ਇੰਦਰ ਦੇ ਚੌਦੀ ਲੋਕੀ ਛਾਇਆ ਜਸ ਜਗ ਮਾਤ ਦਾ ਦੁਰਗਾ ਪਾਠ ਬਣਾਇਆ ਸੱਬੇ ਪੌੜੀਆਂ ਫੇਰ ਨਾ ਜੁਨੀਆ ਜਿਨੇ ਗਾਇਆ ਦੁਰਗਾ ਪਾਠ ਬਣਾਇਆ ਸੱਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨੇ ਇਹ ਗਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ